ਮਾਤਾ ਜੀ ਦੇ ਵਿੱਚ ਕਾਫੀ ਦੁੱਖ ਦਰਦ ਝਲਕ ਰਿਹਾ ਹੈ ਤੇ ਮਾਤਾ ਜੀ ਦਾ ਇਹ ਵੀ ਕਹਿਣਾ ਹੈ ਵੀ ਇੱਕ ਇੱਕ ਪੈਸੇ ਦੇ ਨਾਲ ਜਦੋਂ ਕੋਈ ਵਿਅਕਤੀ ਮਕਾਨ ਬਣਾਉਂਦਾ ਹੈ ਤੇ ਕੀ ਉਹ ਮਕਾਨ ਨੂੰ ਅੱਗ ਖੁਦ ਲਾ ਸਕਦਾ ਹੈ? ਅਤੇ ਸਾਡੇ ਨਾਲ ਭਾਈ ਸਾਹਿਬ ਹੈ। ਭਾਈ ਸਾਹਿਬ, ਆਪਣਾ ਨਾਮ ਕੀ ਹੈ?
ਮੇਰਾ ਨਾਮ ਪਵਨ।
ਕੀ ਗੱਲ ਕੀ ਹੋਈ ਹੈ?
ਗੱਲ ਮੈਂ ਗਿਆ ਵਾ ਤਾ ਜੀ ਫੰਕਸ਼ਨ 'ਪਾ, ਮੈਨੂੰ ਆਇਆ ਫੋਨ। ਇਹਨਾਂ ਨੇ ਪਹਿਲਾਂ ਬੈੱਡ ਬੁੱਡ ਫੋਲੇ ਵੇ ਤੇ ਇਹ ਚਲੇ ਗਏ ਘਰ ਦੇ ਮੰਮੀ ਡੈਡੀ ਥਾਣੇ। ਥਾਣੇ ਉੱਥੇ ਕੰਪਲੇਂਟ ਨਾ ਲਿਖੀ, ਉਹਨਾਂ ਨੇ ਬਿਠਾ ਕੇ ਰੱਖਿਆ। ਪਿੱਛੇ ਤੇ ਇਹਨਾਂ ਨੇ ਪਤਾ ਨਹੀਂ ਕਿਆ ਕਰਿਆ ਕਿਆ ਨਹੀਂ, ਟਰੰਕ ਫੋਲਿਆ ਵਾ, ਵਿੱਚੋਂ ਗਹਿਣੇ ਕੱਢੇ ਵੇ ਤੇ ਵਿੱਚੋਂ ਪੈਸੇ ਕੱਢੇ ਵੇ ਤੇ ਬਾਅਦ 'ਚ ਅੱਗ ਲਾ ਕੇ ਪਤਾ ਨਹੀਂ ਕਿੱਧਰ ਚਲੇ ਕਿੱਧਰ ਨਹੀਂ। ਬਾਅਦ 'ਚ ਪੁਲਿਸ ਮਸੋਂ ਮੈਂ ਫੋਨ ਕਰਿਆ, ਮੈਂ ਕਿਹਾ ਤੁਸੀਂ ਇੱਕ ਵਾਰ ਅੱਗ ਤਾਂ ਜਾ ਕੇ ਦੇਖੋ। ਮਸੋਂ ਗਏ ਉਹ, ਮਸੋਂ ਆ ਕੇ ਉਹਨਾਂ ਨੇ ਅੱਗ ਬੁਝਾਈ, ਸਾਨੂੰ ਅੰਦਰ ਵੀ ਨਹੀਂ ਕਿਸੇ ਨੂੰ ਵੜਨ ਦਿੱਤਾ। ਅੱਗ ਬੁਝਾ ਕੇ ਬਾਅਦ 'ਚ ਬਾਹਰ ਲੈ ਗਏ ਟਰੰਕ, ਸਾਨੂੰ ਕਹਿੰਦੇ ਵੀ ਤੁਸੀਂ ਉਹ ਹੀ ਲਾਈ ਹੈ। ਮੇਰੇ ਮੰਮੀ ਡੈਡੀ ਨੂੰ ਬੋਲਣ ਲੱਗੇ ਵੇ ਤੇ ਕਹਿੰਦੇ ਤੁਸੀਂ ਬੋਲੀ ਜਾਂਦੇ ਆ, ਤੁਸੀਂ ਉਹ ਲਾ ਕੇ ਤੁਸੀਂ ਉਹ ਬੋਲੀ ਜਾਂਦੇ ਆ, ਕੋਈ ਐਵੇਂ ਕਿਵੇਂ ਲਾ ਦੂੰਗਾ।
ਕਿੰਨਾ ਨੁਕਸਾਨ ਕਿੰਨਾ ਕੁ ਹੋਇਆ ਸਾਰਾ?
ਨੁਕਸਾਨ ਹੋਇਆ ਜੀ, ਗਹਿਣੇ ਤਾਂ ਹੈਗੇ ਤੇ 70-80 ਹਜ਼ਾਰ ਦੇ ਅਤੇ ਕੈਸ਼ ਪਿਆ ਤਾ ਜੀ 96-97 ਹਜ਼ਾਰ।
ਉਹ ਕਾਹਦੇ ਵਾਸਤੇ ਰੱਖੇ ਹੋਏ ਤੁਸੀਂ ਕੈਸ਼?
ਉਹ ਪਰ ਕੰਧਾਂ ਖੜ੍ਹੀਆਂ ਕਰੀਆਂ ਜੀ, ਲੈਂਟਰ ਪਾਉਣਾ ਸੀ। ਹਾਂਜੀ, ਉਹਦੇ ਵਾਸਤੇ ਪੈਸੇ ਇਕੱਠੇ ਕਰੇ ਸੀ।